ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ Sekhon smart classes official YouTube channel ਉੱਪਰ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ P S TET one ਅਤੇ ਦੋ ਜਿਨ੍ਹਾਂ ਨੇ ਪੇਪਰ ਦਿੱਤਾ ਸੀ, ਉਹਨਾਂ ਦੇ ਲਈ ਕੀ ਹੈ, ਖੁਸ਼ਖਬਰੀ ਵਾਲੀ ਗੱਲ ਵੀ ਹੈ। ਕਿੰਨਾਂ ਦੇ ਲਈ? ਜਿਨ੍ਹਾਂ ਦਾ ਪੇਪਰ ਕੀ ਹੈ ਇੱਕ ਨੰਬਰ, ਦੋ ਨੰਬਰ ਤੋਂ ਰਹਿ ਗਿਆ ਸੀ, ਮਤਲਬ ਕੀ ਹੈ ਪੇਪਰ ਉਹਨਾਂ ਦਾ ਕਰੈਕ ਨਹੀਂ ਹੋ ਪਾਇਆ, ਤਾਂ ਦੋਸਤੋ ਉਹਨਾਂ ਲਈ ਕੀ ਆ ਖੁਸ਼ਖਬਰੀ ਵਾਲੀ ਗੱਲ ਹੈ। ਤੇ ਜਿਨ੍ਹਾਂ ਦਾ ਪੇਪਰ ਕੀ ਆ ਪਾਸ ਹੋ ਗਿਆ, ਮਤਲਬ ਕਿ ਇਕਾਨਵੇਂ ਨੰਬਰ ਬਣੇ, ਜਨਰਲ ਦੀ ਗੱਲ ਕੀਤੀ ਜਾਵੇ, ਐਸ ਸੀ ਬੀ ਸੀ ਦੀ ਗੱਲ ਕੀਤੀ ਜਾਵੇ, ਤਿਰਾਸੀ ਨੰਬਰ ਬਣੇ, ਤਾਂ ਦੋਸਤੋ ਉਹਨਾਂ ਦੇ ਲਈ ਕੀ ਆ ਇਹ ਥੋੜੀ ਜਿਹੀ ਕੀ ਆ ਵਧੀਆ ਗੱਲ ਵੀ ਹੋ ਸਕਦੀ ਹੈ ਤੇ ਨੈਗੇਟਿਵਿਟੀ ਗੱਲ ਵੀ ਹੋ ਸਕਦੀ ਹੈ। ਬਟ ਮੈਂ ਤਾਂ ਹਮੇਸ਼ਾ ਹੀ ਪੋਜ਼ਿਟਿਵ ਸੋਚਣ ਲਈ ਕਹਿੰਦਾ, ਤਾਂ ਪੋਜ਼ਿਟਿਵ ਸੋਚੋ। ਮਤਲਬ ਤਿਰਾਸੀ ਤੋਂ ਦੋਸਤੋ ਤੁਹਾਡੇ ਚੁਰਾਸੀ ਨੰਬਰ ਬਣ ਜਾਣ, ਇਕਾਨਵੇਂ ਤੋਂ ਬਾਨਵੇਂ ਨੰਬਰ ਬਣ ਜਾਣ, ਤਾਂ ਦੋਸਤੋ ਇਹ ਕੀ ਆ ਪੋਸੀਬਲ ਹੋ ਜਾਵੇਗਾ ਜੇਕਰ ਤੁਸੀਂ ਪੋਜ਼ਿਟਿਵ ਸੋਚੋਗੇ। ਜੇਕਰ ਨੈਗੇਟਿਵ ਸੋਚਣ ਲੱਗ ਗਏ, ਹਾਏ ਮੇਰੇ ਰੱਬਾ, ਮਸਾਂ ਤਾਂ ਮੈਂ ਪਾਸ ਹੋਇਆ ਸੀ, ਆ ਕੀ ਹੋ ਗਿਆ। ਤਾਂ ਦੋਸਤੋ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਉਹਨਾਂ ਦਾ ਜੋ ਕਿ ਯੂਨੀਅਨ ਵਾਲੇ ਸਨ, ਉਹਨਾਂ ਨੇ ਕੀ ਹੈ ਬਹੁਤ ਜ਼ਿਆਦਾ ਜ਼ੋਰ ਲਗਾ ਕੇ ਕੀ ਹੈ ਇਹ ਕੰਮ ਕਰਵਾਇਆ। ਅਤੇ ਦੂਜਾ ਦੇਖੋ ਕਿੰਨੀ ਜਲਦੀ ਕੰਮ ਹੋਇਆ ਹੈ। ਪਹਿਲਾਂ ਤਾਂ ਬਹੁਤ ਲੰਮਾ ਕੀ ਹੈ, ਜਿਵੇਂ ਦੋ ਹਜ਼ਾਰ ਗਿਆਰਾਂ ਦਾ ਅਠਾਰਾਂ ਦੇ ਵਿੱਚ ਆਇਆ ਸੀ, ਤਾਂ ਦੇਖੋ ਇਹ ਤਾਂ ਦੋ ਹਜ਼ਾਰ ਚੌਵੀ ਹੀ ਹੈ ਤੇ ਦੋ ਹਜ਼ਾਰ ਪੱਚੀ ਹੀ ਚੱਲ ਰਿਹਾ ਹੈ। ਤਾਂ ਦੋਸਤੋ ਬਹੁਤ ਵਧੀਆ ਗੱਲ ਹੈ। ਨੋਟੀਫਿਕੇਸ਼ਨ ਕੀ ਆਈ ਹੈ ਦੋਸਤੋ, ਉਹ ਦੇਖੋ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਹੈ। ਇਹ ਇਹ ਆਈ ਹੈ ਕਿ ਜੋ ਹੈ P S TET ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਜੋ ਕਿ ਮਿਤੀ ਇੱਕ ਬਾਰਾਂ ਦੋ ਹਜ਼ਾਰ ਚੌਵੀ ਨੂੰ ਕੰਡਕਟ ਕਰਵਾਈ ਗਈ ਸੀ। ਪਿਆਰੇ ਦੋਸਤੋ, ਪੇਪਰ ਇੱਕ ਅਤੇ ਪੇਪਰ ਦੋ ਦਾ ਨਤੀਜਾ ਰਿਵਾਈਜ਼ਡ ਕੀਤਾ ਗਿਆ ਹੈ। ਕੀ ਕੀਤਾ ਗਿਆ ਜੀ? ਰਿਵਾਈਜ਼ਡ ਕੀਤਾ ਗਿਆ ਹੈ ਦੋਸਤੋ। ਤਾਂ ਇਹਨਾਂ ਦੇ ਬਾਰੇ ਤੁਹਾਨੂੰ ਕੀ ਆ ਕੱਲ ਨੂੰ ਅਠਾਈ ਤਰੀਕ ਨੂੰ ਦੁਪਹਿਰ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ। ਆਹ ਸਾਈਟ ਹੈ, ਇਸ ਸਾਈਟ ਨੂੰ ਸਾਰੇ ਜਾਣਿਆਂ ਨੇ ਜ਼ਰੂਰ ਦੇਖਣਾ ਦੋਸਤੋ। ਕਿਤੇ ਤੁਸੀਂ ਨੱਬੇ ਮਾਰਕਸ ਲੈ ਕੇ ਜਾਂ ਨੱਬੇ ਬਿਆਸੀ ਮਾਰਕਸ ਲੈ ਕੇ ਕਹੋਗੇ ਸਾਡਾ ਪੇਪਰ ਪਾਸ ਹੋ ਗਿਆ, ਤਾਂ ਦੋਸਤੋ ਇਹ ਤਾਂ ਕੱਲ ਪਤਾ ਲੱਗੇਗਾ ਦੁਪਹਿਰ ਤੋਂ ਬਾਅਦ ਕਿ ਨੰਬਰ ਇੰਨੇ ਹਨ ਕਿ ਅੱਧੂ ਵਧ ਰਹੇ ਹਨ, ਵਧ ਰਹੇ ਹਨ ਤਾਂ ਕਿੰਨੇ ਵਧ ਰਹੇ ਹਨ ਦੋਸਤੋ। ਅਤੇ ਜਿਨ੍ਹਾਂ ਦੇ ਨੰਬਰ ਕੀ ਨੜਿੰਨਵੇਂ ਬਣੇ ਸਨ ਜਾਂ ਇਕਾਨਵੇਂ ਬਣੇ ਸਨ, ਤਾਂ ਦੋਸਤੋ ਉਹਨਾਂ ਦੇ ਨੰਬਰ ਤਾਂ ਇਨਕਰੀਜ਼ ਹੋਣਗੇ ਦੋਸਤੋ। ਤਾਂ ਸ਼੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ ਉਹਨਾਂ ਤੇ, ਉਹਨਾਂ ਦੇ ਕੀ ਆ ਮਾਰਕਸ ਇਨਕਰੀਜ਼ ਹੋਣਗੇ। ਤਾਂ ਦੋਸਤੋ ਇਹ ਕੀ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ P S TET ਵਾਲਿਆਂ ਦੀ ਕੀ ਆ ਅਪਡੇਟ ਸੀ, ਜੋ ਕਿ ਮੈਂ ਤੁਹਾਡੇ ਲਈ ਕੀ ਆ ਲੈ ਕੇ ਆਇਆ ਹਾਂ, ਤਾਂ ਜੋ ਸਾਰੇ ਮੇਰੇ ਭੈਣ ਭਰਾ ਜੋ ਸੋਚ ਰਹੇ ਸਨ ਕਿ ਸਾਡਾ ਇੱਕ ਨੰਬਰ ਤੇ ਰਹਿ ਗਿਆ, ਦੋ ਨੰਬਰਾਂ ਤੇ ਰਹਿ ਗਿਆ, ਤਾਂ ਉਹਨਾਂ ਦੇ ਲਈ ਕੀ ਆ ਇਹ ਪੋਜ਼ਿਟਿਵਿਟੀ ਵਾਲਾ ਸਾਈਨ ਵੀ ਹੋ ਸਕਦਾ ਹੈ। ਤਾਂ ਦੋਸਤੋ ਮਿਲਦੇ ਰਵਾਂਗੇ ਆਪਾਂ ਨੋਟੀਫਿਕੇਸ਼ਨਾਂ ਦੇ ਨਾਲ, ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ।